ਮਿੱਤਰੋ, ਗੁੱਡ ਮਾਰਨਿੰਗ ਕਹਿ ਸਕਦਾ ਕਿਉਂਕਿ ਅੱਜ ਸਵੇਰੇ ਨਹਾ ਕੇ ਬ੍ਰੇਕਫਾਸਟ ਜਿਹਾ ਕਰਕੇ ਤੇ ਘਰਾਂ ਦੇ ਨੇੜੇ ਸਾਡੇ ਪੈਂਦਾ ਜੰਗਲਾਤ ਮਹਿਕਮਾ ਕਹਿ ਲਓ, ਪੱਕੀ ਸੜਕ ਬਣੀ ਆ ਤੇ ਨਾਲ ਦਰਖਤਾਂ ਦਾ ਹਰਿਆਲੀ। ਆਹ ਸੜਕ ਪੱਕੀ, ਸੱਤਾਂ ਕੁ ਮਿੰਟਾਂ 'ਚ ਇੱਥੇ ਪਹੁੰਚ ਜਾਈਦਾ ਸਾਈਕਲ 'ਤੇ। ਬੈਟਰੀ ਵਾਲਾ ਸਾਈਕਲ ਸੀ, ਲੱਤ ਦਿੱਤੀ ਇੱਥੇ। ਸੋਚਿਆ ਚੰਦ ਕੁ ਪਲ ਕੈਦ ਕਰਕੇ ਆਪਣੇ ਫੇਸਬੁੱਕ ਸੱਜਣਾ ਮਿੱਤਰਾਂ ਨਾਲ ਸਾਂਝੇ ਕਰ ਦੇਵਾਂ, ਕਿਉਂਕਿ ਇੰਡੀਆ 'ਚ ਕਾਫੀ ਗਰਮੀ ਪੈ ਰਹੀ ਆ ਅਤੇ ਅਜਿਹੇ ਵਾਤਾਵਰਨ ਵਿੱਚ ਨੂੰ ਲੋਕ ਤਰਸਦੇ ਆ। ਅਤੇ ਇਹ ਦੇਖ ਲਓ ਇਹਨਾਂ ਗੌਰਮੈਂਟਾਂ ਨੇ ਕਿਵੇਂ ਪਿੰਡਾਂ ਦੇ ਨਾਲ ਨਾਲ ਸਾਰਾ ਆਪਣਾ ਹਰੇਕ ਪਿੰਡ 'ਚ ਪਾਰਕਾਂ, ਚਾਰ ਚਾਰ ਪਾਰਕਾਂ ਬਣਾਈਆਂ ਆ। ਅਤੇ ਇਸ ਪਿੰਡ ਦੇ ਨਾਲ ਥੋੜ੍ਹੀ ਜਿਹੀ ਪਹਾੜੀ ਲੱਗਦੀ ਕਰਕੇ ਇੱਥੋਂ ਦੇ ਜੰਗਲਾਤ ਮਹਿਕਮੇ ਨੇ ਬਹੁਤ ਵਧੀਆ ਉਪਰਾਲਾ ਕੀਤਾ। ਅਤੇ ਤੁਸੀਂ ਦੇਖ ਸਕਦੇ ਹੋ, ਆਹ ਖੜ੍ਹੀ ਮਿੱਤਰਾਂ ਦੀ ਗੱਡੀ, ਇਹਦੀ ਕੀਮਤ ਹਜ਼ਾਰ ਯੂਰੋ ਆ। ਬੈਟਰੀ ਵਾਲਾ ਸਾਈਕਲ ਜਿਹਨੂੰ ਕਹਿੰਦੇ ਆਪਾਂ। ਅਤੇ ਕੱਲ੍ਹ ਤੋਂ ਆਪਾਂ ਸੈਰ ਕਰਨ ਵੇਲੇ ਇਹਦੀ ਡਿੱਗੀ 'ਚ ਇੱਕ ਪਾਣੀ ਦੀ ਬੋਤਲ ਅਤੇ ਇੱਕ ਕਾਪੀ ਪੈਨ ਰੱਖਿਆ ਕਰਾਂਗੇ। ਜੇ ਕੋਈ ਦਿਮਾਗ 'ਚ ਕੋਈ ਮਾੜਾ ਮੋਟੀ ਲਾਈਨ ਆਈ, ਔੜਦੀ ਹੋਈ ਲਾਈਨ, ਤੇ ਉਹ ਨੋਟ ਕਰ ਲਿਆ ਕਰਾਂਗੇ। ਸੋ ਆਹ ਇਹਨੇ ਪੁਲ ਬਣਾਇਆ ਬੜਾ ਪਿਆਰਾ ਜਿਹਾ ਲੱਕੜੀ ਦਾ। ਇੱਧਰੋਂ ਕਈ ਸਾਈਕਲਾਂ ਵਾਲੇ ਆਉਂਦੇ ਆ। ਇਹ ਗਾਂਹ ਤੱਕ ਜਾਣਾ, ਮੈਂ ਕਦੀ ਗਿਆ ਨਹੀਂ ਗਾਂਹ ਤੱਕ। ਇੱਥੋਂ ਤੱਕ ਤੁਰ ਕੇ ਅੱਗੇ ਆ ਜੀਦਾ ਸੀ। ਅੱਜ ਦੇਖਣਾ ਗਾਂਹ ਕਿੱਥੇ ਤੱਕ ਹੈਗੀ ਇਹ ਸੜਕ ਜਾਂਦੀ। ਅਸੀਂ ਤੇ ਆ ਪੁਲ ਕੋਲੇ ਮੁੜ ਜਾਂਦੇ ਰਹੀਦਾ ਸੀ। ਆਹ ਚੱਲਦੀ ਨਹਿਰ। ਦੁਪਹਿਰ ਦਾ ਨਜ਼ਾਰਾ ਹੈ ਜੀ ਇਹ, ਸਿਖਰ ਦੁਪਹਿਰਾ ਆ ਤੇ ਐਨ ਮੌਸਮ ਟਿਕਿਆ, ਠੰਡੀ ਛਾਂ। ਇਹਨੂੰ ਕਹਿੰਦੇ ਬਲਿਹਾਰੇ ਕੁਦਰਤ ਵਸਿਆ। ਕੁਦਰਤ ਦੇ ਅਨਮੋਲ ਤੋਹਫੇ ਦਾ ਆਨੰਦ ਮਾਣਦੇ ਹੋਏ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।